ਕਹਿੰਦੇ ਨੇ ਕਿ ਤਲਵਾਰ ਦਾ ਫੱਟ ਤਾਂ ਭਰ ਜਾਂਦਾ, ਪਰ ਜ਼ੁਬਾਨ ਦਾ ਫੱਟ ਕਦੇ ਨਹੀਂ ਭਰਦਾ। ਇਸ ਲਈ ਕਿਸੇ ਨੂੰ ਵੀ ਕੋਈ ਅਪਸ਼ਬਦ ਬੋਲਣ ਲੱਗੇ, ਕਿਸੇ ਤੇ ਕੋਈ ਪ੍ਰਤੀਕਿਰਿਆ ਦੇਣ ਲੱਗੇ, ਸੌ ਵਾਰ ਸੋਚੋ, ਕਿਉਂਕਿ ਇਹ ਤੁਹਾਡੇ ਵੱਲੋਂ ਬੋਲੇ ਗਏ ਸ਼ਬਦਾਂ ਦਾ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਈ ਵਾਰ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਅੱਜ ਦੀ ਕਹਾਣੀ ਵਿੱਚ ਵੀ ਕੁਝ ਇਦਾਂ ਹੀ ਹੈ। ਬਿਆਸੀ ਸਾਲਾਂ ਦੀ ਇੱਕ ਬਜ਼ੁਰਗ ਔਰਤ ਦੀ ਫੋਟੋ ਇੱਕ ਫੋਟੋ ਜਰਨਲਿਸਟ ਖਿੱਚਦਾ ਹੈ ਤੇ ਉਹ ਫੋਟੋ ਨੂੰ ਉਹ ਅਮਰੀਕਾ ਦੇ ਇੱਕ ਬਹੁਤ ਹੀ ਮਸ਼ਹੂਰ ਮੈਗਜ਼ੀਨ ਟਾਈਮ ਨੂੰ ਭੇਜਦਾ ਹੈ। ਟਾਈਮ ਉਸ ਫੋਟੋ ਨੂੰ ਆਪਣੇ ਮੈਗਜ਼ੀਨ ਦੇ ਵਿੱਚ ਛਾਪ ਦਿੰਦਾ ਹੈ ਤੇ ਇਹ ਫੋਟੋ ਸੌ ਪ੍ਰਭਾਵਸ਼ਾਲੀਆਂ ਦੇ ਵਿੱਚ ਸ਼ਾਮਲ ਹੋ ਜਾਂਦੀ ਹੈ। ਜਦੋਂ ਇਹ ਫੋਟੋ ਮੈਗਜ਼ੀਨ ਦੇ ਵਿੱਚ ਛਪਦੀ ਹੈ, ਅਮਰੀਕਾ ਦੇ ਅੰਤਰਰਾਸ਼ਟਰੀ ਮੈਗਜ਼ੀਨ ਦੇ ਵਿੱਚ, ਤਾਂ ਭਾਰਤ ਦੇ ਵਿੱਚ ਇਸ ਗੱਲ ਦੀ ਚਰਚਾ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਇਹ ਜੋ ਬਿਆਸੀ ਸਾਲਾ ਔਰਤ ਸੀ, ਇਸ ਦਾ ਨਾਮ ਬਿਲਕਿਸ ਸੀ ਤੇ ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਹਾਪੁਰ ਦੀ ਰਹਿਣ ਵਾਲੀ ਔਰਤ ਹੁੰਦੀ ਹੈ। ਦਰਅਸਲ ਦਿੱਲੀ ਸ਼ਾਹੀਨ ਬਾਗ ਦੇ ਵਿੱਚ ਸੀ ਏ ਏ ਤੇ ਐਨ ਆਰ ਸੀ ਦੇ ਵਿਰੁੱਧ ਧਰਨਾ ਲੱਗਿਆ ਹੋਇਆ ਸੀ। ਇਹ ਔਰਤ ਵੀ ਉਸ ਧਰਨੇ ਦੇ ਵਿੱਚ ਜਾਂਦੀ ਹੈ। ਇਹ ਧਰਨੇ ਦੇ ਵਿੱਚ ਬੈਠੀ ਹੁੰਦੀ ਹੈ ਤਾਂ ਇੱਕ ਫੋਟੋ ਜਰਨਲਿਸਟ ਇਸ ਦੀ ਫੋਟੋ ਖਿੱਚਦਾ ਹੈ ਤੇ ਉਸ ਨੂੰ ਅਮਰੀਕਾ ਦੇ ਮਸ਼ਹੂਰ ਅੰਤਰਰਾਸ਼ਟਰੀ ਮੈਗਜ਼ੀਨ ਟਾਈਮ ਨੂੰ ਭੇਜਦਾ ਹੈ ਤੇ ਉਸ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਇਸ ਲਈ ਇਸ ਫੋਟੋ ਦੀ ਚਰਚਾ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਸੀ। ਇਸ ਗੱਲ ਨੂੰ ਲਗਭਗ ਚਾਰ ਸਾਲ ਬੀਤ ਜਾਂਦੇ ਹੈ ਤੇ ਹੁਣ ਦੋ ਹਜ਼ਾਰ ਚੌਵੀ ਆ ਜਾਂਦਾ ਹੈ। ਚੰਡੀਗੜ੍ਹ ਦੇ ਏਅਰਪੋਰਟ ਤੇ ਇੱਕ C I S F ਦੀ ਮਹਿਲਾ constable Kangana Ranaut, ਜੋ ਕਿ ਹਿਮਾਚਲ ਮੰਡੀ ਤੋਂ ਸਾਂਸਦ ਵੀ ਹੈ ਤੇ ਇੱਕ ਫਿਲਮੀ ਅਦਾਕਾਰਾ ਵੀ ਹੈ, ਉਸ ਦੇ ਥੱਪੜ ਜੜ ਦਿੰਦੀ ਹੈ। ਇਸ ਥੱਪੜ ਦਾ ਬਿਲਕਿਸ ਦੀ ਫੋਟੋ ਦੇ ਨਾਲ ਕੀ ਸੰਬੰਧ ਹੈ, ਇਸ ਬਾਰੇ ਅੱਜ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਘਟਨਾ ਤਾਂ ਸ਼ੁਰੂ ਹੁੰਦੀ ਹੈ ਚੰਡੀਗੜ੍ਹ ਤੋਂ, ਪਰ ਸੱਤ ਜੂਨ ਨੂੰ ਦਿੱਲੀ ਦੇ ਵਿੱਚ NDA ਦੇ ਸਾਂਸਦਾਂ ਦੀ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ NDA ਆਪਣੇ ਸਾਰੇ ਸਾਂਸਦਾਂ ਨੂੰ ਬੁਲਾਉਂਦੀ ਹੈ ਤੇ ਉੱਥੇ ਨਰਿੰਦਰ ਮੋਦੀ ਨੇ ਇਹਨਾਂ ਸਾਰਿਆਂ ਨੂੰ ਸੰਬੋਧਨ ਕਰਨਾ ਹੁੰਦਾ ਹੈ। ਇਸ ਲਈ ਛੇ ਜੂਨ ਨੂੰ ਤਕਰੀਬਨ ਤਿੰਨ ਵਜੇ ਹਿਮਾਚਲ ਦੇ ਮੰਡੀ ਲੋਕ ਸਭਾ ਹਲਕੇ ਤੋਂ ਸਾਂਸਦ Kangana Ranaut, ਜੋ ਕਿ ਇੱਕ ਫਿਲਮੀ ਅਦਾਕਾਰ ਵੀ ਹੈ, ਉਹ ਦਿੱਲੀ ਜਾਣ ਲਈ ਚੰਡੀਗੜ੍ਹ ਏਅਰਪੋਰਟ ਤੇ ਜਾਂਦੀ ਹੈ।
ਏਅਰਪੋਰਟ ਤੇ ਹਰ ਇੱਕ ਬੰਦੇ ਦੀ ਤਲਾਸ਼ੀ ਹੁੰਦੀ ਹੈ ਤੇ ਸਮਾਨ ਦੀ ਵੀ ਜਾਂਚ ਕੀਤੀ ਜਾਂਦੀ ਹੈ। ਉਹ ਜਦੋਂ ਇੱਕ ਨੰਬਰ ਕੈਬਨ ਤੋਂ ਆਪਣੇ ਸਮਾਨ ਦੀ ਜਾਂਚ ਕਰਵਾਉਂਦੀ ਦੋ ਨੰਬਰ ਕੈਬਨ ਤੇ ਗਈ ਤਾਂ ਉੱਥੇ ਇੱਕ C I S F ਦੀ ਮਹਿਲਾ constable ਦੇ ਨਾਲ ਉਸ ਦੀ ਗੱਲਬਾਤ ਹੁੰਦੀ ਹੈ। ਗੱਲਬਾਤ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ। ਇਹ ਦੋਨੋਂ ਇੱਕ ਦੂਜੇ ਤੇ ਗਰਮ ਹੋ ਜਾਂਦੀਆਂ ਤੇ ਇੰਨੇ ਨੂੰ ਇਹ C I S F the constable Kangana Ranaut ਦੇ ਮੂੰਹ ਤੇ ਥੱਪੜ ਜੜ ਦਿੰਦੀ ਹੈ, ਕਿਉਂਕਿ ਉਸ ਸਮੇਂ ਇਹਨਾਂ ਦੇ ਕੋਲ ਕੋਈ ਵੀ ਨਹੀਂ ਸੀ। ਉਸ ਤੋਂ ਬਾਅਦ ਏਅਰਪੋਰਟ ਤੇ ਹੜਕੰਪ ਮੱਚ ਜਾਂਦਾ ਹੈ ਕਿ ਇੱਕ ਮਹਿਲਾ constable ਨੇ Kangana Ranaut ਦੇ ਮੂੰਹ ਤੇ ਥੱਪੜ ਮਾਰ ਦਿੱਤਾ। ਹੁਣ ਹਰ ਕੋਈ ਇਹ ਗੱਲ ਜਾਣਨ ਲਈ ਉਤਸੁਕ ਸੀ ਕਿ ਮਹਿਲਾ constable ਨੇ ਕੰਗਣਾ ਦੇ ਥੱਪੜ ਕਿਉਂ ਮਾਰਿਆ। ਉਸ ਤੋਂ ਬਾਅਦ ਫਿਰ ਸੋਸ਼ਲ ਮੀਡੀਆ ਦੇ ਉੱਤੇ ਦੋ ਵੀਡੀਓ ਤੇਜ਼ੀ ਨਾਲ ਵਾਇਰਲ ਹੁੰਦੀਆਂ। ਦਰਅਸਲ ਇਹ ਮਹਿਲਾ constable ਜਿਸ ਨੇ ਕੰਗਣਾ ਦੇ ਥੱਪੜ ਮਾਰਿਆ ਸੀ, ਇਸ ਦਾ ਨਾਂ Kulwinder Kaur ਸੀ ਤੇ ਇਹ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਇੱਕ ਪਿੰਡ ਸੁਲਤਾਨਪੁਰ ਲੋਧੀ ਦੀ ਰਹਿਣ ਵਾਲੀ ਸੀ। ਇਸ ਦੀ ਦੋ ਹਜ਼ਾਰ ਨੌਂ ਦੇ ਵਿੱਚ C I S F ਦੇ ਵਿੱਚ ਸਿਲੈਕਸ਼ਨ ਹੁੰਦੀ ਹੈ। ਇਸ ਦਾ ਕਾਰਜਕਾਲ ਬੜਾ ਵਧੀਆ ਰਹਿੰਦਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਇਸ ਦੀ ਪੋਸਟਿੰਗ ਚੰਡੀਗੜ੍ਹ ਏਅਰਪੋਰਟ ਤੇ ਹੁੰਦੀ ਹੈ। ਹੁਣ ਇੱਥੇ ਵੀ ਇਹ ਆਪਣਾ ਬੜਾ ਅੱਛਾ ਕੰਮ ਕਰ ਰਹੀ ਹੁੰਦੀ ਹੈ। Kulwinder Kaur ਦਾ ਵਿਆਹ ਵੀ ਇੱਕ C I S F constable ਦੇ ਨਾਲ ਹੁੰਦਾ ਹੈ। ਉਸ ਦੀ ਡਿਊਟੀ ਵੀ ਚੰਡੀਗੜ੍ਹ ਏਅਰਪੋਰਟ ਤੇ ਹੁੰਦੀ ਹੈ ਤੇ ਇਹਨਾਂ ਦੇ ਦੋ ਬੱਚੇ ਨੇ। ਪਰ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਦੁਪਹਿਰ ਤਿੰਨ ਵਜੇ ਤੋਂ ਬਾਅਦ Kulwinder Kaur ਸੁਰਖੀਆਂ ਦੇ ਵਿੱਚ ਆ ਜਾਂਦੀ ਹੈ। ਦਰਅਸਲ ਥੱਪੜ ਕਿਉਂ ਮਾਰਿਆ, ਇਸ ਬਾਰੇ ਗੱਲ ਕਰਾਂਗੇ। ਸੱਤ ਜੂਨ ਨੂੰ ਜਦੋਂ N D A ਵੱਲੋਂ ਆਪਣੇ ਸਾਂਸਦਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਸੀ, ਬੈਠਕ ਕੀਤੀ ਜਾ ਰਹੀ ਸੀ, ਇਸ ਬੈਠਕ ਨੂੰ ਸੰਬੋਧਨ ਕਰ ਰਹੇ ਸੀ ਨਰਿੰਦਰ ਮੋਦੀ। ਜਦੋਂ ਨਰਿੰਦਰ ਮੋਦੀ ਮਹਿਲਾ ਸਸ਼ਕਤੀਕਰਨ ਦੀ ਗੱਲ ਕਰਦੇ ਨੇ ਤਾਂ ਕੈਮਰਾਮੈਨ ਕੰਗਣਾ ਦੇ ਉੱਤੇ ਫੋਕਸ ਕਰਦਾ ਹੈ ਤੇ ਫੋਕਸ ਇਸ ਲਈ ਵੀ ਹੁੰਦਾ ਹੈ ਕਿਉਂਕਿ Kangana Ranaut ਦੇ ਥੱਪੜ ਮਾਰਨ ਵਾਲੀ ਵੀਡੀਓ ਭਾਰਤ ਦੇ ਵਿੱਚ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਇਸ ਤੋਂ ਬਾਅਦ ਦੋ ਵੀਡੀਓ ਹੋਰ ਵਾਇਰਲ ਹੁੰਦੀਆਂ, ਇੱਕ Kangana Ranaut ਦੀ ਤੇ ਦੂਸਰੀ Kulwinder Kaur ਦੀ। Kangana Ranaut ਦੀ ਜੋ ਵੀਡੀਓ ਵਾਇਰਲ ਹੁੰਦੀ ਹੈ, ਉਸ ਵਿੱਚ ਉਹ ਕਹਿੰਦੀ ਹੈ ਕਿ ਮੈਂ ਬਿਲਕੁਲ ਠੀਕ ਹਾਂ, ਪਰ ਚਿੰਤਾ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਉਗਰਵਾਦ ਤੇ ਅੱਤਵਾਦ ਤੇਜ਼ੀ ਨਾਲ ਵੱਧ ਰਿਹਾ, ਇਸ ਨੂੰ ਠੱਲ ਪਾਉਣੀ ਚਾਹੀਦੀ ਹੈ। ਤੇ ਦੂਸਰੀ ਵੀਡੀਓ Kulwinder Kaur ਦੀ, ਜਿਸ ਵਿੱਚ ਉਹ ਕਹਿ ਰਹੀ ਸੀ ਕਿ ਇਹ ਕਹਿੰਦੀ ਸੀ ਜੋ ਉੱਥੇ ਬੈਠਦੀਆਂ ਨੇ ਉਹ ਸੌ ਸੌ ਰੁਪਇਆ ਦਿਹਾੜੀ ਤੇ ਬਹਿੰਦੀਆਂ ਨੇ, ਪਰ ਇਹ ਉੱਥੇ ਬੈਠੀ ਹੈ, ਮੇਰੀ ਮਾਂ ਉੱਥੇ ਬੈਠੀ ਸੀ। ਜਾਣੀ ਇੱਦਾਂ ਦੀਆਂ ਦੋ ਵੀਡੀਓ ਜੋ ਉਹ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੁੰਦੀਆਂ ਨੇ। Kangana Ranaut ਵੱਲੋਂ ਵਾਇਰਲ ਕੀਤੇ ਵੀਡੀਓ ਵਿੱਚ ਆਪਣੇ ਦਿੱਤੇ ਬਿਆਨ ਵਿੱਚ ਉਸਨੇ ਕਿਹਾ ਕਿ ਮੈਂ ਤਾਂ ਠੀਕ ਹਾਂ, ਮੇਰੀ ਚਿੰਤਾ ਪੰਜਾਬ ਵਿੱਚ ਵੱਧ ਰਹੇ ਉਗਰਵਾਦ ਅਤੇ ਆਤੰਕਵਾਦ ਨੂੰ ਲੈ ਕੇ ਹੈ। ਇਸ ਨੂੰ ਕਿਸੇ ਵੀ ਤਰ੍ਹਾਂ ਕਿਸੇ ਵੀ ਕਰਕੇ ਹੈਂਡਲ ਕਰਨਾ ਪਵੇਗਾ। ਹੁਣ ਇਹ ਵੀਡੀਓ ਜਦੋਂ ਕੰਗਣਾ ਦੀ ਵਾਇਰਲ ਹੁੰਦੀ ਹੈ, ਕੰਗਣਾ ਦੇ ਦਿੱਤੇ ਇਸ ਬਿਆਨ ਤੋਂ ਬਾਅਦ ਹੁਣ ਕੰਗਣਾ ਦੀ ਲੜਾਈ ਸਿਰਫ Kulwinder Kaur ਨਾਲ ਹੀ ਨਹੀਂ ਰਹਿ ਗਈ ਸੀ। ਹਰ ਇੱਕ ਬੰਦਾ ਇਸ ਵੀਡੀਓ ਤੇ ਪ੍ਰਤੀਕਿਰਿਆ ਦੇ ਰਿਹਾ ਸੀ ਤੇ ਹੁਣ ਕੰਗਣਾ ਦਾ ਪੰਗਾ ਪੰਜਾਬ ਨਾਲ ਪੈ ਗਿਆ ਸੀ ਤੇ ਪਕਸ਼ ਵਿਪਕਸ਼ ਸਾਰੇ ਇਸ ਘਟਨਾ ਦੇ ਉੱਤੇ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਦੇ ਰਹੇ ਸੀ। ਦਰਅਸਲ ਇਹ ਗੱਲ ਸ਼ੁਰੂ ਹੁੰਦੀ ਹੈ ਸਤਾਈ ਨਵੰਬਰ ਦੋ ਹਜ਼ਾਰ ਵੀਹ ਦੇ ਸਵੇਰੇ ਤਕਰੀਬਨ ਦਸ ਵਜੇ। Kangana Ranaut ਆਪਣੇ ਟਵਿੱਟਰ ਹੈਂਡਲ ਉੱਤੇ ਇੱਕ ਪੋਸਟ ਪਾਉਂਦੀ ਹੈ, ਜਿਸ ਵਿੱਚ ਉਹ ਜੋ ਮੈਂ ਪਹਿਲਾਂ ਗੱਲ ਕਰਕੇ ਹਟਿਆ ਵਿਲਕਿਸ ਵਿਲਕਿਸ ਦੀ ਤੇ ਇੱਕ ਹੋਰ ਬਜ਼ੁਰਗ ਔਰਤ ਜਿਸ ਦਾ ਨਾਮ ਮਹਿੰਦਰ ਕੌਰ ਹੁੰਦਾ ਹੈ, ਉਸ ਦੀ ਫੋਟੋ ਅਟੈਚ ਕਰਦੀ ਹੈ ਤੇ ਕਹਿੰਦੀ ਹੈ ਕਿ ਇਹ ਧਰਨਿਆਂ ਤੇ ਬੈਠਣ ਵਾਲੀਆਂ ਸੌ ਸੌ ਰੁਪਈਆ ਲੈ ਕੇ ਧਰਨਿਆਂ ਤੇ ਬਹਿੰਦੀਆਂ ਨੇ। ਇਹ ਜਦੋਂ ਉਸ ਨੇ ਟਵੀਟ ਕੀਤਾ ਤਾਂ ਉਸ ਦੀ ਚਾਰੇ ਪਾਸਿਓਂ ਨਿੰਦਾ ਹੋਣ ਲੱਗੀ। ਹਰ ਇੱਕ ਬੰਦਾ ਕੰਗਣਾ ਨੂੰ ਟਰੋਲ ਕਰਨ ਲੱਗਾ। ਕੰਗਣਾ ਨੇ ਧਰਨੇ ਵਾਲਿਆਂ ਦਾ, ਕਿਸਾਨਾਂ ਦਾ ਮਜ਼ਾਕ ਉਡਾਇਆ ਸੀ, ਕਿਉਂਕਿ ਜੋ ਮਹਿੰਦਰ ਕੌਰ ਬਜ਼ੁਰਗ ਔਰਤ ਦੀ ਫੋਟੋ ਉਸਨੇ ਲਾਈ ਸੀ, ਉਸ ਦੇ ਹੱਥ ਵਿੱਚ ਕਿਸਾਨ ਯੂਨੀਅਨ ਦਾ ਝੰਡਾ ਸੀ ਤੇ ਦੂਸਰੀ ਫੋਟੋ ਉਸਨੇ ਬਿਲਕਿਸ ਦੀ ਲਾਈ ਸੀ, ਜਿਸ ਨੂੰ ਅਮਰੀਕਾ ਦੇ ਅੰਤਰਰਾਸ਼ਟਰੀ ਮੈਗਜ਼ੀਨ ਨੇ ਆਪਣੀ ਮੈਗਜ਼ੀਨ ਦੇ ਵਿੱਚ ਜਿਸ ਦੀ ਫੋਟੋ ਛਾਪੀ ਸੀ, ਜੋ ਸੌ ਪ੍ਰਭਾਵਸ਼ਾਲੀ ਲੋਕਾਂ ਦੇ ਵਿੱਚ ਜਿਸ ਨੂੰ ਸ਼ਾਮਲ ਕੀਤਾ ਸੀ। ਇਹ ਸਾਰੀ ਗੱਲ ਦਾ ਗੁੱਸਾ Kulwinder Kaur ਆਪਣੇ ਮਨ ਤੇ ਦਿਮਾਗ ਦੇ ਵਿੱਚ ਭਰੀ ਬੈਠੀ ਸੀ, ਪਰ ਸ਼ਾਇਦ Kulwinder Kaur ਨੂੰ ਇਹ ਨਹੀਂ ਪਤਾ ਸੀ ਕਿ ਉਸ ਦਿਨ ਤੋਂ ਚਾਰ ਸਾਲ ਬਾਅਦ ਉਸ ਦੀ ਕੰਗਣਾ ਦੇ ਨਾਲ ਐਦਾਂ ਮੁਲਾਕਾਤ ਹੋਏਗੀ। Kulwinder Kaur ਨੇ ਕਿਹਾ ਕਿ ਮੇਰੀ ਮਾਂ ਵੀ ਉਸ ਧਰਨੇ ਦੇ ਵਿੱਚ ਬੈਠੀ ਸੀ, ਉਸ ਨੇ ਤਾਂ ਕਿਸੇ ਤੋਂ ਸੌ ਰੁਪਈਆ ਨਹੀਂ ਲਿਆ, ਤੂੰ ਇਹ ਗੱਲ ਕਿੱਦਾਂ ਕਹਿ ਸਕਦੀ ਐ, ਤੂੰ ਕਿਸੇ ਨੂੰ ਐਦਾਂ ਬਦਨਾਮ ਕਿਵੇਂ ਕਰ ਸਕਦੀ ਐ? ਸੋ ਜਿਵੇਂ ਕਹਿੰਦੇ ਨੇ ਕਿ ਤਲਵਾਰ ਦਾ ਫੱਟ ਤਾਂ ਭਰ ਜਾਂਦਾ ਪਰ ਜ਼ੁਬਾਨ ਦਾ ਫੱਟ ਨਹੀਂ ਭਰਦਾ। ਉਸ ਦੀ ਕਹੀ ਹੋਈ ਗੱਲ ਕੰਗਣਾ ਦੇ ਸਾਹਮਣੇ ਆ ਗਈ ਤੇ ਉਸ ਦੇ ਜੋ ਥੱਪੜ ਪਿਆ, ਉਸ ਦੀ ਗੂੰਜ ਪੂਰੇ ਭਾਰਤ ਦੇ ਵਿੱਚ ਪਈ। ਕੰਗਣਾ ਨੇ ਉਸ ਤੋਂ ਬਾਅਦ ਇਹ ਟਵੀਟ ਡਿਲੀਟ ਵੀ ਕਰ ਦਿੱਤਾ ਸੀ, ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਇੱਕ ਵਾਰ ਤੀਰ ਕਮਾਨ ਦੇ ਵਿੱਚੋਂ ਨਿਕਲ ਜਾਵੇ ਫਿਰ ਵਾਪਸ ਨਹੀਂ ਮੁੜਦਾ, ਤੇ ਇਹ ਤੀਰ ਵੀ ਜਦੋਂ ਕੰਗਣਾ ਦੇ ਕਮਾਨ ਦੇ ਵਿੱਚੋਂ ਨਿਕਲ ਗਿਆ, ਉਸ ਦਾ ਨਤੀਜਾ ਇਹ ਹੋਇਆ ਕਿ ਕੰਗਣਾ ਨੂੰ ਇੱਕ ਥੱਪੜ ਖਾਣਾ ਪਿਆ, ਜਿਸ ਥੱਪੜ ਨੂੰ ਮੈਨੂੰ ਇਹ ਲੱਗਦਾ ਹੈ ਕਿ ਕੰਗਣਾ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਇਹ ਸਾਰੇ ਮਾਮਲੇ ਦੀ ਜਾਂਚ ਵੀ ਸ਼ੁਰੂ ਕੀਤੀ ਗਈ ਹੈ। ਖਬਰ ਆਈ ਹੈ ਕਿ Kulwinder Kaur ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਤੇ ਉਸ ਉੱਪਰ ਆਈ ਪੀ ਸੀ ਦੀਆਂ ਧਾਰਾਵਾਂ ਤਿੰਨ ਸੌ ਤੇਈ ਤੇ ਤਿੰਨ ਸੌ ਇਕਤਾਲੀ ਦੇ ਅਧੀਨ ਪਰਚਾ ਵੀ ਦਰਜ ਕਰ ਲਿਆ। ਕਿਸਾਨ ਨੇਤਾਵਾਂ ਨੇ ਵੀ ਇਸ ਦੇ ਉੱਤੇ ਆਪਣੇ ਬਿਆਨ ਦਿੱਤੇ ਨੇ। ਰਕੇਸ਼ ਟਿਕੈਤ ਨੇ ਕਿਹਾ ਕਿ ਜੈ ਜ਼ੁਬਾਨ ਜੈ ਕਿਸਾਨ ਦਾ ਨਾਅਰਾ ਸਾਡਾ ਦੇਸ਼ ਦਿੰਦਾ ਹੈ ਤੇ ਜੋ ਕਿਸਾਨ ਅਤੇ ਜ਼ਬਾਨ ਦੇ ਉੱਤੇ ਕੋਈ ਐਦਾਂ ਦਾ ਚਿੱਕੜ ਸਿੱਟੇਗਾ, ਫਿਰ ਉਸ ਨੂੰ ਉਸ ਦਾ ਖਮਿਆਜਾ ਤਾਂ ਭੁਗਤਣਾ ਹੀ ਪਵੇਗਾ। ਤੇ ਰਕੇਸ਼ ਟਿਕੈਤ ਨੇ ਇਹ ਵੀ ਕਿਹਾ ਕਿ ਜੇ Kulwinder Kaur ਨਾਲ ਕੋਈ ਧੱਕਾ ਹੁੰਦਾ ਹੈ, ਇਸ ਸਾਰੀ ਘਟਨਾ ਦੀ ਜਾਂਚ ਇਮਾਨਦਾਰੀ ਨਾਲ ਹੋਣੀ ਚਾਹੀਦੀ ਹੈ। ਜੇ ਕਿਤੇ ਇਸ ਘਟਨਾ ਦੀ ਜਾਂਚ ਇਮਾਨਦਾਰੀ ਨਾਲ ਨਾ ਹੋਈ ਤਾਂ ਸਾਨੂੰ ਮਜਬੂਰਨ ਸੜਕਾਂ ਉੱਤੇ ਉਤਰਨਾ ਪਵੇਗਾ। ਤੇ ਪੰਜਾਬ ਦੀ ਬਠਿੰਡੇ ਤੋਂ ਸਾਂਸਦ ਹਰਸਿਮਰਤ ਕੌਰ ਨੇ ਵੀ ਕਿਹਾ ਕਿ ਕੰਗਣਾ ਪੰਜਾਬੀਆਂ ਨੂੰ ਉਗਰਵਾਦ ਨਾਲ ਕਿਵੇਂ ਜੋੜ ਰਹੀ ਹੈ। ਹੁਣ ਇਸ ਮਾਮਲੇ ਦੇ ਵਿੱਚ ਬਾਕੀ ਕੀ ਹੁੰਦਾ ਹੈ, ਉਹ ਅੱਗੇ ਦੇਖਣਾ ਹੋਵੇਗਾ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਇੱਕ ਗੱਲ ਹਮੇਸ਼ਾ ਹੀ ਯਾਦ ਰੱਖੋ ਕਿ ਕੋਈ ਗੱਲ ਕਹਿਣ ਤੋਂ ਪਹਿਲਾਂ, ਕਿਸੇ ਗੱਲ ਉੱਤੇ ਕੋਈ ਪ੍ਰਤੀਕਿਰਿਆ ਦੇਣ ਤੋਂ ਪਹਿਲਾਂ ਸੌ ਵਾਰ ਸੋਚੋ, ਕਿਉਂਕਿ ਪਤਾ ਨਹੀਂ ਤੁਹਾਡੀ ਕਹੀ ਹੋਈ ਗੱਲ, ਤੁਹਾਡੇ ਲਿਖੇ ਹੋਏ ਸ਼ਬਦ ਕਿਸ ਦੇ ਤੀਰ ਵਾਂਗ ਚੁੱਭ ਜਾਣ ਤੇ ਉਹ ਉਸ ਗੁੱਸੇ ਨੂੰ ਆਪਣੇ ਮਨ ਦੇ ਵਿੱਚ ਕਿੰਨਾ ਸਮਾਂ ਭਰ ਕੇ ਰੱਖੇ ਤੇ ਕਦੋਂ ਤੁਹਾਡੇ ਉੱਤੇ ਕੱਢ ਦੇਵੇ। ਜਿਵੇਂ Kulwinder Kaur ਨੇ ਆਪਣਾ ਗੁੱਸਾ, ਚਾਰ ਸਾਲ ਪੁਰਾਣਾ ਗੁੱਸਾ, ਸ਼ਾਇਦ ਅੱਧ ਤੋਂ ਵੱਧ ਲੋਕ ਤਾਂ ਇਸ ਗੱਲ ਨੂੰ ਭੁੱਲ ਵੀ ਗਏ ਹੋਣਗੇ, ਪਰ ਕਿਵੇਂ ਉਸ ਨੇ ਆਪਣੇ ਦਿਮਾਗ ਦੇ ਵਿੱਚ ਇਸ ਗੁੱਸੇ ਨੂੰ ਰੱਖਿਆ ਤੇ ਆਖਰ Kangana Ranaut ਦੇ ਥੱਪੜ ਜੜ ਕੇ ਇਹ ਗੁੱਸਾ ਕੱਢ ਦਿੱਤਾ। ਇਹ ਸਾਰੇ ਘਟਨਾਕ੍ਰਮ ਦੇ ਉੱਤੇ ਬਹੁਤ ਲੋਕਾਂ ਦੇ ਕਮੈਂਟ ਆਏ ਕਿ ਇਸ ਘਟਨਾਕ੍ਰਮ ਦੇ ਉੱਤੇ ਜੇ ਸਾਰੇ ਤੇ ਝਾਤ ਮਾਰੀ ਜਾਵੇ ਤਾਂ ਅੱਸੀ ਪਰਸੈਂਟ ਲੋਕ Kulwinder Kaur ਦੇ ਹੱਕ ਦੇ ਵਿੱਚ ਹੈ ਤੇ ਵੀਹ ਪਰਸੈਂਟ ਲੋਕ ਕੰਗਣਾ ਦੇ ਹੱਕ ਦੇ ਵਿੱਚ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਹੈ, ਤੁਸੀਂ ਕਿਸ ਦੇ ਹੱਕ ਦੇ ਵਿੱਚੋਂ, ਕਮੈਂਟ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।